ਅੱਜ ਕਾਲਜ ਰੋਡ ਤੋਂ ਬਹੁਤ ਹੀ ਅਨੋਖੇ ਕਿਸਮ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਟਿਊਸ਼ਨ ਅਕੈਡਮੀ ਬਾਰੇ। ਵੈਸੇ ਤਾਂ ਟਿਊਸ਼ਨ ਅਕੈਡਮੀਆਂ ਸ਼ਹਿਰ ਦੇ ਵਿੱਚ ਬਹੁਤ ਖੁੱਲੀਆਂ ਹੋਈਆਂ ਨੇ, ਪਰ ਇਹ ਅਕੈਡਮੀ 'ਚ ਖਾਸ ਕੀ ਹੈ ਕਿ ਇਹਦੇ ਪੇਰੈਂਟਸ ਨੇ ਸਾਨੂੰ ਅਪਰੋਚ ਕੀਤਾ ਕਿ ਇਹਨਾਂ ਦੀ ਵੀਡੀਓ ਕੀਤੀ ਜਾਵੇ, ਕਿਉਂਕਿ ਇੱਥੇ ਲੱਗ ਕੇ ਬੱਚਿਆਂ ਦੇ ਰਿਜ਼ਲਟ ਬਹੁਤ ਵਧੀਆ ਆਉਂਦੇ ਨੇ, ਟੀਚਰ ਵੀ ਬਹੁਤ ਪੈਸ਼ਨੇਟ ਨੇ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ। ਆਜੋ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਅਕੈਡਮੀ ਹੈਗੀ ਕਿੱਥੇ ਹੈ, ਕੀ ਨਾਮ ਹੈ। ਤੇ ਆਹ ਲਓ ਜੀ, DAV street ਵਾਲੀ ਗਲੀ, ਮਨੋਜ ਮੈਡੀਕਲ ਦੇ ਬਿਲਕੁਲ ਸਾਹਮਣੇ ਇਹਦੀ ਅਕੈਡਮੀ ਹੈਗੀ ਹੈ ਤੇ ਅਕੈਡਮੀ ਦਾ ਨਾਮ ਹੈ ਜੀ ਪ੍ਰਾਈਡ ਅਕੈਡਮੀ।
ਤੇ ਪ੍ਰਾਈਡ ਅਕੈਡਮੀ ਚ ਅੰਦਰ ਚੱਲ ਗਏ ਤੇ ਇੱਥੇ ਇਹਨਾਂ ਦੀਆਂ ਲੱਗੀਆਂ ਹੋਈਆਂ ਨੇ ਕਲਾਸਾਂ, ਪਰ ਜ਼ਿਆਦਾ ਰੌਲਾ ਨਹੀਂ ਪਾਉਂਦੇ ਤੇ ਗੱਲ ਕਰਦੇ ਹਾਂ। ਤੁਹਾਨੂੰ ਬੱਚਿਆਂ ਦੇ ਰਿਵਿਊ ਵੀ ਸਮਝਾਵਾਂਗੇ, ਦਿਖਾਵਾਂਗੇ ਤੁਹਾਨੂੰ ਕਿ ਬੱਚੇ ਕੀ ਸੋਚਦੇ ਨੇ। ਤੇ ਆ ਜਾਓ ਵੀਰੇ, ਕਲਾਸ ਲੱਗੀ ਹੋਈ ਹੈ ਇਹਨਾਂ ਦੀ, ਪਰ ਜ਼ਿਆਦਾ ਹਨਾ ਸ਼ੋਰ ਨਹੀਂ ਮਚਾਉਂਦੇ ਤੇ ਕਲਾਸ ਲੱਗੀ ਹੋਈ ਹੈ ਤੇ ਆਜੋ ਫਿਰ ਅੰਦਰ ਚੱਲਦੇ ਹਾਂ। ਸਰ, 2 ਮਿੰਟ ਲੈ ਲਈਏ ਜੀ ਤੁਹਾਡੇ? ਤੇ ਲੋ ਆਪਾਂ ਪਹੁੰਚ ਚੁੱਕੇ ਹਾਂ ਜੀ ਤੇ ਉਰੇ ਬੱਚਿਆਂ ਨਾਲ ਗੱਲ ਕਰਦੇ ਹਾਂ ਕੁਝ ਪਹਿਲਾਂ। ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਰੂਹਾਨੀ।
ਰੂਹਾਨੀ ਨਾਮ ਹੈ। ਕਿਹੜੀ ਕਲਾਸ 'ਚ ਪੜ੍ਹਦੇ ਹੋ ਬੱਚਾ?
Plus 2।
Plus 2 class 'ਚ ਪੜ੍ਹਦੇ ਹੋ। ਤੇ ਮਤਲਬ ਪ੍ਰਾਈਡ ਅਕੈਡਮੀ 'ਚ ਜਿਵੇਂ ਤੁਸੀਂ ਕਿੰਨੇ ਟਾਈਮ ਤੋਂ ਲੱਗੇ ਹੋਏ ਹੋ?
2 ਸਾਲ।
2 ਸਾਲ ਹੋ ਗਏ ਤੁਹਾਨੂੰ, ਠੀਕ ਹੈ। ਪਲੱਸ 1 ਵੀ ਉਦੋਂ ਹੀ ਕੋਚਿੰਗ ਲਈ ਹੈ। ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਐਕਸਪੀਰੀਅੰਸ ਬਹੁਤ ਵਧੀਆ ਸੀਗਾ, ਟੀਚਰਸ ਬਹੁਤ ਕੋਆਪਰੇਟਿਵ ਨੇ ਤੇ ਡਾਊਟਸ ਵਗੈਰਾ ਸਾਰੇ ਟਾਈਮ ਟੂ ਟਾਈਮ ਕਲੀਅਰ ਹੁੰਦੇ ਆ, ਚਾਹੇ ਐਕਸਟਰਾ ਟਾਈਮ ਲਾ ਲਏ, ਕਦੇ ਵੀ ਕਿਸੇ ਵੀ ਚੀਜ਼ ਤੋਂ ਮਨਾ ਨਹੀਂ ਕੀਤਾ, ਸਾਰੇ doubts time to time clear ਕਰਦੇ ਨੇ।
ਤੇ ਬੇਟਾ, ਤੁਸੀਂ ਮੈਡੀਕਲ ਲਿਆ 10th ਤੋਂ ਬਾਅਦ, ਬੱਚਿਆਂ ਨੂੰ ਐਡੀ ਸਮਝ ਨਹੀਂ ਹੁੰਦੀ ਹੈ ਨਾ ਕੋਚਿੰਗ ਸੈਂਟਰ ਦੀ, ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਪ੍ਰਾਈਡ ਅਕੈਡਮੀ ਹੀ ਜੁਆਇਨ ਕਰਨੀ ਆ?
ਸਾਨੂੰ ਸਾਡੇ ਸੀਨੀਅਰਸ ਤੋਂ ਪਤਾ ਲੱਗਿਆ, ਉਹ ਸਰ ਕੋਲ ਸਟੱਡੀ ਕਰਦੇ ਸੀਗੇ, ਤਾਂ ਕਰਕੇ ਅਸੀਂ ਜੁਆਇਨ ਕੀਤਾ।
ਕੋਈ ਅਚੀਵਮੈਂਟ ਹਾਸਲ ਕੀਤੀ ਹੋਵੇ ਤੁਸੀਂ ਇਸ ਅਕੈਡਮੀ ਨੂੰ ਜੁਆਇਨ ਕਰਨ ਤੋਂ ਬਾਅਦ?
ਹਾਂਜੀ, ਮੇਰੇ ਪਲੱਸ 1 'ਚ ਰਿਜ਼ਲਟ ਕਾਫੀ ਅੱਛਾ ਆਇਆ ਸੀ, ਮੈਂ ਫਸਟ ਆਈ ਸੀ ਕਲਾਸ 'ਚੋਂ।
ਤੇ ਕਿੰਨੇ ਪਰਸੈਂਟ ਮਾਰਕਸ ਸਕੋਰ ਕੀਤੇ ਸੀ?
95।
95% marks score. ਜਿਵੇਂ ਹੁਣ ਤੁਹਾਨੂੰ ਬਹੁਤ ਸਾਰੇ ਬੱਚੇ ਸੁਣਨਗੇ ਤੁਹਾਨੂੰ, ਤੇ ਉਹਨਾਂ ਨੂੰ ਕੀ ਮੈਸੇਜ ਵੀਡੀਓ ਰਾਹੀਂ ਤੁਸੀਂ ਦਵੋਗੇ?
ਇਹੀ ਕਿ ਅਕੈਡਮੀ ਜੁਆਇਨ ਕਰੋ, ਜੇ ਤੁਸੀਂ ਕੰਪੀਟੀਟਿਵ ਐਗਜ਼ਾਮਸ ਲਈ ਵੀ ਜਾਣਾ ਹੈ ਤਾਂ ਟੀਚਰਸ ਕਾਫੀ ਅੱਛਾ ਪੜ੍ਹਾਉਂਦੇ ਨੇ ਤੇ ਡਾਊਟਸ ਵੀ ਤੁਹਾਡੇ ਕਲੀਅਰ ਹੋਣਗੇ, ਤਾਂ ਜ਼ਰੂਰ ਜੁਆਇਨ ਕਰਿਓ।
ਜੁਆਇਨ ਕਰਨੀ ਚਾਹੀਦੀ ਹੈ। ਠੀਕ ਹੈ ਬੇਟਾ, thank you. ਤੇ ਹੁਣ ਦੋਸਤੋ, ਆਪਾਂ ਕਿਸੇ ਹੋਰ ਬੱਚੇ ਨਾਲ ਗੱਲ ਕਰਦੇ ਹਾਂ, ਮਾਈਕ ਦੇ ਦਿਓ। ਤੇ ਆਪਾਂ ਨਾ ਪਿੱਛੇ ਜਾ ਕੇ, ਕਿਉਂਕਿ ਜ਼ਿਆਦਾਤਰ ਮੰਨਿਆ ਜਾਂਦਾ ਜਿਹੜੇ ਬॉयਜ਼ ਨੇ ਉਹ ਥੋੜੀ ਜਿਹੀ ਕਲਾਸ 'ਚ ਖੱਪ ਪਾਉਂਦੇ ਨੇ, ਤਾਂ ਆਪਾਂ ਕਿਸੇ ਮੁੰਡੇ ਨਾਲ ਗੱਲ ਕਰਦੇ ਹਾਂ। ਹਾਂਜੀ ਬੇਟਾ, ਤੇ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬੇਟਾ, ਤੇ ਕਿੰਨੇ ਟਾਈਮ ਤੋਂ ਤੁਸੀਂ ਜਿਹੜੀ ਅਕੈਡਮੀ ਜੁਆਇਨ ਕੀਤੀ ਹੋਈ ਹੈ?
2 ਸਾਲ ਹੋ ਗਏ ਜੀ।
ਤੁਹਾਨੂੰ 2 ਸਾਲ ਹੋ ਗਏ ਅਕੈਡਮੀ ਜੁਆਇਨ ਕੀਤੇ ਨੂੰ, ਤੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਬਹੁਤ ਵਧੀਆ ਐਕਸਪੀਰੀਅੰਸ ਹੈ ਜੀ, ਟੀਚਰ ਬਹੁਤ ਕੋਆਪਰੇਟਿਵ ਨੇ ਤੇ ਜਿਵੇਂ ਵੀ ਡਾਊਟਸ ਆਉਂਦੇ ਹੈਗੇ, ਬਾਅਦ ਵਿੱਚ ਰੁਕ ਕੇ ਵੀ ਕਲੀਅਰ ਕਰ ਦਿੰਦੇ ਹੈਗੇ।
ਬਾਅਦ ਚ ਰੁਕ ਕੇ ਵੀ ਕਲੀਅਰ ਕਰ ਦਿੰਦੇ ਆ।
ਹਾਂਜੀ।
ਮਤਲਬ ਤੁਹਾਡੀ ਸਟੱਡੀ ਨੂੰ ਮਤਲਬ ਅੱਛੇ ਵੇ ਨਾਲ ਤੁਸੀਂ ਕਰ ਰਹੇ ਹੋ, ਹਾਂਜੀ?
ਹਾਂਜੀ।
ਤੇ ਕੋਈ ਅਚੀਵਮੈਂਟ ਜਿਹੜੀ ਤੁਹਾਡੀ ਹੋਵੇ ਇੱਥੇ ਲੱਗਣ ਤੋਂ ਬਾਅਦ?
ਜਿਵੇਂ ਕਿ ਮੇਰੇ ਨਾਲ ਦੇ ਐਵੇਂ ਨਾਨ ਮੈਡੀਕਲ ਜੁਆਇਨ ਕਰ ਲਈ ਸੀ, ਪਰ ਹੁਣ ਸਾਨੂੰ ਨਾਨ ਮੈਡੀਕਲ ਕਰਨ 'ਚ ਮਜ਼ਾ ਆ ਰਿਹਾ ਹੈਗਾ ਤੇ ਸਾਨੂੰ ਜੋ ਸਟੱਡੀ ਹੈ ਬਹੁਤ ਈਜ਼ੀ ਲੱਗ ਰਹੀ ਹੈਗੀ ਨਾਨ ਮੈਡੀਕਲ ਰੱਖ ਕੇ ਵੀ।
ਓਕੇ, ਮਤਲਬ ਜਿਵੇਂ ਆਪਾਂ ਵੈਸੇ ਹੀ ਚੌੜ ਚੌੜ ਦੇ ਵਿੱਚ ਜੁਆਇਨ ਕਰ ਲੈਂਦੇ ਆ, ਉਵੇਂ ਲਈ ਸੀ।
ਹਾਂਜੀ।
ਤੇ ਫਿਰ ਤੁਹਾਡੇ ਫਰੈਂਡ ਸਰਕਲ ਚੋਂ ਕਿਸੇ ਨੇ ਛੱਡੀ ਹੋਵੇ ਨਾਨ ਮੈਡੀਕਲ ਉਰੇ ਲੱਗਣ ਤੋਂ ਬਾਅਦ?
ਐਵੇਂ ਕਿਸੇ ਨੇ ਨਹੀਂ ਛੱਡੀ ਵੀ ਅਗਲੇ ਸਾਲ ਆਰਟਸ ਰੱਖ ਲਾਂਗੇ, ਜਦੋਂ ਸਟਾਰਟਿੰਗ ਹੋਈ ਸੀ ਨਾਨ ਮੈਡੀਕਲ ਦੀ, ਪਰ ਜਦੋਂ ਅਸੀਂ ਜੁਆਇਨ ਕੀਤਾ ਟਿਊਸ਼ਨ ਤੇ, ਉਸ ਤੋਂ ਬਾਅਦ ਸਾਡੇ ਦਿਮਾਗ 'ਚ ਵੀ ਨਹੀਂ ਆਇਆ ਵੀ ਅਸੀਂ ਨਾਨ ਮੈਡੀਕਲ ਛੱਡਣੀ ਆ, ਸਾਡੇ ਦਿਮਾਗ 'ਚ ਸਭ ਕੁਝ ਪੈਣ ਲੱਗ ਗਈ।
ਕਿਸੇ ਨੇ ਨਹੀਂ ਛੱਡੀ?
ਓਕੇ, ਤੇ ਬਾਕੀ ਐਨਵਾਇਰਮੈਂਟ ਕਿਸ ਕਿਸ ਤਰ੍ਹਾਂ ਦਾ ਹੋਵੇ?
ਐਨਵਾਇਰਮੈਂਟ ਉਰੇ ਟੋਟਲੀ ਸਟੱਡੀ ਵਾਲਾ ਹੀ ਹੈ ਵੀ ਸਟੱਡੀ ਕਰਦੇ ਆਂਗੇ ਮੇਨਲੀ।
ਓਕੇ।
ਤੇ ਹਾਂਜੀ।
ਐਗਜ਼ਾਮ ਨੂੰ ਲੈ ਕੇ ਕਿੰਨਾ ਕੌਨਫੀਡੈਂਟ ਹੋ, ਕੀ ਸੋਚ ਰਹੇ ਹੋ?
ਹੁਣ ਤਾਂ ਪੂਰੀ ਤਿਆਰੀ ਹੈ ਜੀ, ਬਸ ਐਂ ਆ ਵੀ ਐਗਜ਼ਾਮ ਛੇਤੀ ਛੇਤੀ ਹੋਣ ਤੇ ਛੇਤੀ ਛੇਤੀ ਪਲੱਸ 2 ਹੋਵੇ।
ਛੇਤੀ ਛੇਤੀ ਪਲੱਸ 2 ਹੋਵੇ।
ਹਾਂਜੀ।
ਕੀ ਬਾਤ ਹੈ। ਤੇ ਬੇਟਾ, ਇਸ ਤੋਂ ਬਾਅਦ ਜਿਵੇਂ ਕਈ ਬੱਚੇ ਪਲੱਸ 2 ਕਰਨ ਤੋਂ ਬਾਅਦ ਬਾਹਰ ਜਾਂਦੇ ਨੇ ਜਾਂ ਕਈ ਬੱਚੇ ਉਰੇ ਰਹਿ ਕੇ ਹੀ ਕਰੀਅਰ ਬਣਾਉਣਾ ਚਾਹੁੰਦੇ ਨੇ, ਤੁਸੀਂ ਕਿਸ ਵੱਲ ਜਾਣਾ ਚਾਹੋਗੇ?
ਅਸੀਂ ਇੰਡੀਆ 'ਚ ਰਹਿ ਕੇ ਹੀ ਆਪਣਾ ਕਰੀਅਰ ਸੋਚਿਆ ਹੈਗਾ ਤੇ ਅੱਗੇ ਫਰਦਰ ਸਟੱਡੀ ਚੰਡੀਗੜ੍ਹ ਸੋਚ ਰਹੇ ਹਾਂ ਕਿ ਵੀ ਅੱਗੇ ਕਰਾਂਗੇ।
ਅੱਗੇ ਕਰਾਂਗੇ।
ਹਾਂਜੀ।
ਤੇ ਕਿਸ ਫੀਲਡ 'ਚ ਜਾਣਾ ਚਾਹੁੰਦੇ ਹੋ?
ਅਸੀਂ ਵੈਸੇ ਤਾਂ ਮੈਨੂੰ ਮੈਥਸ ਬਹੁਤ ਮੇਰਾ ਫੇਵਰੇਟ ਸਬਜੈਕਟ ਹੈਗਾ, ਇਸ ਲਈ ਮੈਂ ਸੋਚ ਰਿਹਾ ਬੀਐਸਸੀ ਮੈਥਸ ਹੀ ਕਰੀਏ।
Okay, very good. ਤੇ ਆਜੋ ਫਿਰ ਅਗਲੀ ਕਲਾਸ 'ਚ ਚੱਲਦੇ ਹਾਂ। ਇੱਥੇ 10th ਵਾਲੇ ਬੱਚਿਆਂ ਦੀ ਕਲਾਸ ਲੱਗੀ ਹੋਈ ਆ, ਆਪਾਂ ਦੇਖਦੇ ਹਾਂ ਬੱਚਿਆਂ ਦੇ ਕੀ ਰਿਵਿਊ ਨੇ ਹਨਾ ਇਹਨਾਂ ਨੂੰ ਲੈ ਕੇ, ਸੈਂਟਰ ਨੂੰ ਲੈ ਕੇ। ਆਜੋ ਫਿਰ ਅੰਦਰ ਚੱਲੀਏ। ਆਜੋ, ਆਜੋ, ਆਜੋ।
C means carbon and O2 means oxygen. So combine ਕਰਕੇ ਕੀ ਬਣ ਗਿਆ? ਕਾਰਬਨ ਡਾਈਆਕਸਾਈਡ ਬਣ ਗਿਆ। ਕਾਰਬਨ ਡਾਈਆਕਸਾਈਡ, ਇਹਨੂੰ ਆਪਾਂ ਕਹਿੰਦੇ ਹਾਂ combination reaction, where two reactants combine to form a single product. ਦੋ ਰਿਐਕਟੈਂਟਸ ਕੰਬਾਈਨ ਕੀਤੇ ਔਰ ਸਿੰਗਲ ਪ੍ਰੋਡਕਟ ਬਣ ਗਿਆ ਜੀ।
ਤੁਸੀਂ ਟੀਚ ਕਰ ਰਹੇ ਹੋ, ਅਸੀਂ ਤੁਹਾਡੇ ਬੱਚਿਆਂ ਨਾਲ, ਜਿਹੜੇ ਬੱਚੇ ਤੁਸੀਂ ਪੜ੍ਹਾ ਰਹੇ ਹੋ, ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਹਾਂ।
ਹਾਂਜੀ ਸਰ, ਬਿਲਕੁਲ।
ਆਜੋ ਤੇ ਆਪਾਂ ਆਜੋ ਦੋਸਤੋ ਗੱਲ ਕਰਦੇ ਹਾਂ। ਬੇਟਾ, ਕੀ ਨਾਮ ਆ ਤੁਹਾਡਾ?
ਆਹਿਲ।
ਆਹਿਲ ਨਾਮ ਹੈ। ਤੇ ਬੇਟਾ, ਕਿੰਨੇ ਟਾਈਮ ਤੋਂ ਤੁਸੀਂ ਜਿਹੜੀ ਅਕੈਡਮੀ ਜੁਆਇਨ ਕੀਤੀ ਹੋਈ ਹੈ?
ਮੈਂਨੇ ਇਸੀ ਸਾਲ ਜੁਆਇਨ ਕੀਤੀ ਹੈ।
ਓਕੇ, ਇਸੀ ਸਾਲ ਜੁਆਇਨ ਕੀਤੀ ਹੈ। ਤੇ ਜੁਆਇਨ ਕਰਨ ਤੋਂ ਬਾਅਦ ਕੀ ਫਰਕ ਲੱਗਿਆ ਤੁਹਾਨੂੰ?
ਜਿਵੇਂ ਪਹਿਲਾਂ ਮੈਨੂੰ ਸਕੂਲ ਵਿੱਚ ਜਿਵੇਂ ਟੈਸਟ ਕੰਡਕਟ ਕੀਤੇ ਜਾਂਦੇ ਸੀ, ਕੋਈ ਵੀ ਸਬਜੈਕਟ ਹੋਵੇ, ਚਾਹੇ ਮੈਥ ਚਾਹੇ ਸਾਇੰਸ, ਮੈਨੂੰ ਐਂ ਹੁੰਦਾ ਸੀ ਵੀ ਆਹ ਲੈ, ਆਹ ਕੀ ਕਹਿਤਾ ਇਸ ਟੀਚਰ ਨੇ।
ਠੀਕ ਹੈ ਜੀ।
ਮੈਂ ਡਰ ਲੱਗਦਾ ਸੀ ਹਰ ਟੈਸਟ ਤੋਂ ਪਹਿਲਾਂ, ਲੇਕਿਨ ਉਰੇ ਆਉਣ ਤੋਂ ਬਾਅਦ ਦੋਸਤਾਂ ਨਾਲ ਜਦ ਮੈਂ ਬੈਠ ਕੇ ਕੁਝ ਪੜ੍ਹਦਾ ਤੇ ਉਹਨਾਂ ਨਾਲ ਹੀ ਸੋਲਵ ਕਰਦਾ ਮੈਂ ਸਭ ਕੁਝ, ਤਾਂ ਫਿਰ ਮੈਨੂੰ ਐਂ ਹੁੰਦਾ ਵੀ ਡਰ ਨਹੀਂ ਲੱਗਦਾ। ਇੱਕ ਐਂ ਜਦ ਵੀ ਮੈਂ ਕੁਝ ਕਰਦਾ ਤਾਂ ਮੈਨੂੰ ਮਜ਼ਾ ਆਉਂਦਾ ਹੈ।
ਮਤਲਬ ਸਟੱਡੀ ਦੇ ਵਿੱਚ ਮਜ਼ਾ ਆਉਣ ਲੱਗ ਗਿਆ ਤੁਹਾਨੂੰ?
ਹਾਂਜੀ, ਆਏਂ
ਕਿਹੜੇ ਕਿਹੜੇ ਸਬਜੈਕਟ ਪੜ੍ਹਦੇ ਹੋ ਉਰੇ?
ਮੈਂ ਹਜੇ ਸਾਇੰਸ ਤੇ ਮੈਥਸ ਪੜ੍ਹਦਾ।
ਸਾਇੰਸ ਤੇ ਮੈਥ। ਜਿਹੜਾ ਮੈਸੇਜ ਹੈ ਜਿਹੜੇ ਬੱਚੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਦੇਣਾ ਚਾਹੋਗੇ?
ਜਿਵੇਂ ਮੈਂ ਕਹਤਾ ਹੀ ਹੈ, ਮੈਨੂੰ ਪਹਿਲਾਂ ਵੀ ਡਰ ਲੱਗਦਾ ਸੀ ਹਨਾ ਪੜ੍ਹਨ ਨੂੰ, ਇਸ ਪ੍ਰਾਈਡ ਅਕੈਡਮੀ ਚ ਆ ਕੇ ਮੇਰਾ ਉਹ ਡਰ ਜਮਾ ਖਤਮ ਹੋ ਗਿਆ ਹੈ। ਮੈਨੂੰ ਅਜੇ ਫੀਲ ਹੁੰਦਾ ਕਿ ਮੇਰੇ ਜਿਹੜੇ ਨਾਲ ਦੇ ਬੱਚੇ ਨੇ, ਮੇਰੇ ਨਾਲ ਪੜ੍ਹਦੇ ਨੇ, ਉਹਨਾਂ ਦਾ ਹਜੇ ਵੀ ਡਰ ਇੱਕ ਕਿਤੇ ਨਾ ਕਿਤੇ ਹੈਗਾ, ਉਹ ਕਿਤੇ ਨਾ ਕਿਤੇ ਕਰਨਾ ਨਹੀਂ ਚਾਹੁੰਦੇ ਕੋਈ ਵੀ ਕੰਮ। ਤਾਂ ਫਿਰ ਮੈਂ ਹਾਂਜੀ, ਇਹੀ ਕਹਿਣਾ ਚਾਹੂੰਗਾ ਕਿ ਉਹ ਇੱਕ ਵਾਰ ਸਾਡੇ ਨਾਲ ਲੱਗ ਕੇ ਦੇਖਣ, ਪ੍ਰਾਈਡ ਅਕੈਡਮੀ ਦੀ ਡੈਮੋ ਕਲਾਸਿਸ ਲਾ ਕੇ ਦੇਖਣ, ਤਾਂ ਫਿਰ ਮੈਨੂੰ ਪੱਕਾ ਪਤਾ ਉਹਨਾਂ ਨੂੰ ਕੁਛ ਨਾ ਕੁਛ ਤਾਂ ਫੀਲ ਹੋਊਗਾ ਵੀ ਉਹ ਪੜ੍ਹਾਈ ਤੋਂ ਕਿਉਂ ਡਰ ਰਹੇ ਸੀ।
ਪੜ੍ਹਾਈ ਤੋਂ ਭੱਜਦੇ ਨੇ। ਜੁਆਇਨ ਕਰਨ ਤੋਂ ਬਾਅਦ ਕੀ ਤੁਹਾਡਾ ਐਕਸਪੀਰੀਅੰਸ ਹੈ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੋਗੇ ਲੋਕਾਂ ਨਾਲ?
ਜਿਵੇਂ ਕਿ ਪਹਿਲਾਂ ਮੈਨੂੰ ਪੜ੍ਹਾਈ ਦੇ ਵਿੱਚ ਕਾਫੀ ਡਾਊਟਸ ਹੁੰਦੇ ਸੀਗੇ ਤੇ ਮੈਨੂੰ ਮੈਥਸ ਬਿਲਕੁਲ ਪਸੰਦ ਨਹੀਂ ਸੀ ਪਹਿਲਾਂ, ਤੇ ਉਹਦੇ ਕਰਕੇ ਮੇਰੀ ਪਰਸੈਂਟੇਜ ਕਾਫੀ ਡਾਊਨ ਜਾਂਦੀ ਸੀ ਹਰ ਸਾਲ। ਤੇ ਪਰ ਜਦੋਂ ਮੈਂ ਪ੍ਰਾਈਡ ਅਕੈਡਮੀ ਜੁਆਇਨ ਕੀਤੀ, ਮੇਰੇ ਕਾਫੀ ਡਾਊਟਸ ਕਲੀਅਰ ਹੋਏ ਮੈਥਸ ਦੇ ਤੇ ਮਤਲਬ ਮੇਰਾ ਇੰਟਰਸਟ ਪੈਦਾ ਹੋਇਆ ਮੈਥਸ ਦੇ ਵਿੱਚ ਕਿ ਮੈਂ ਮੈਥਸ ਕਰਨਾ ਹੈ। ਤੇ ਮੈਂ ਕਾਫੀ ਕੁਐਸਚਨਸ ਜਿਵੇਂ ਸੋਲਵ ਖੁਦ ਦਾ ਹੁੰਦਾ ਸੀ ਵੀ ਮੈਂ ਮਨ ਕਰਦਾ ਸੀ ਕਿ ਮੈਂ ਮੈਥਸ ਕਰਾਂ ਬੈਠ ਕੇ। ਤੇ ਉਰੋਂ ਦੇ ਟੀਚਰਸ ਕਾਫੀ ਮਤਲਬ ਆਪਾਂ ਨੂੰ ਹੈਲਪ ਕਰਦੇ ਨੇ, ਹਾਂਜੀ।
ਹੈਲਪ ਕਰਦੇ ਨੇ ਤੁਹਾਡੀ। ਤੇ ਮਤਲਬ ਤੁਹਾਡਾ ਇੰਟਰਸਟ ਬਣਿਆ ਇਸ ਚੀਜ਼ ਦੇ ਵਿੱਚ?
ਹਾਂਜੀ।
ਠੀਕ ਹੈ, ਤੇ ਹੋਰ ਕਿਹੜੇ ਕਿਹੜੇ ਸਬਜੈਕਟ ਦੀ ਜਿਹੜੀ ਟਿਊਸ਼ਨ ਆ ਤੁਸੀਂ ਉਰੇ ਪੜ੍ਹਦੇ ਹੋ?
ਮੈਂ science and maths.
Science and math. ਤੇ ਹੁਣ ਕਿਵੇਂ ਦੀ ਆ ਪਰਸੈਂਟੇਜ ਤੁਹਾਡੀ?
ਕਾਫੀ ਫਰਕ ਪਿਆ ਮੇਰੀ ਪਰਸੈਂਟੇਜ ਦੇ ਵਿੱਚ। ਜਿਵੇਂ ਕਿ ਹੁਣ ਸਾਡੇ ਪੇਪਰ ਹੋ ਕੇ ਹਟੇ ਸੀ, ਤਾਂ ਸਾਡੇ ਸਕੂਲ ਦੇ ਵਾਲੇ ਟੀਚਰਸ ਨੇ ਵੀ ਕਿਹਾ ਵੀ ਕਾਫੀ ਇੰਪਰੂਵਮੈਂਟ ਆਈ ਹੈ ਪਹਿਲਾਂ ਨਾਲੋਂ ਮੇਰੇ 'ਚ, ਤੇ ਉਸ ਕਾਰਨ ਮੇਰੀ ਪਰਸੈਂਟੇਜ ਕਾਫੀ ਵਧੀਆ ਆਈ ਹੈਗੀ ਇਸ ਵਾਰ ਦੇ ਪੇਪਰਸ ਦੇ ਵਿੱਚ।
ਵਧੀਆ, ਮਤਲਬ ਤੁਹਾਡਾ ਡਰ ਜਿਹੜਾ ਮੈਥ ਨੂੰ ਲੈ ਕੇ ਸੀ ਜਾਂ ਸਾਇੰਸ ਨੂੰ ਲੈ ਕੇ ਸੀ, ਉਹ ਖਤਮ ਹੋਇਆ?
ਹਾਂਜੀ, ਉਹ ਖਤਮ ਹੋਇਆ।
ਜਿਵੇਂ ਬੇਟਾ ਹੁਣ ਬੋਰਡ ਦੇ ਪੇਪਰ ਆ ਰਹੇ ਨੇ ਅੱਗੇ, ਤੇ ਉਹਨਾਂ ਨੂੰ ਲੈ ਕੇ ਕਿਵੇਂ ਦਾ, ਕਿੰਨਾ ਕੁ ਡਰ ਲੱਗ ਰਿਹਾ ਜਾਂ ਤੁਹਾਨੂੰ ਇਹ ਹੈ ਵੀ ਜਲਦੀ ਜਲਦੀ ਪੇਪਰ ਹੋਣ?
ਹਾਂਜੀ। ਨਹੀਂ, ਜਿਵੇਂ ਕਿ ਪਹਿਲਾਂ ਸੀਗਾ ਕਿ ਹਾਏ ਵੀ ਬੋਰਡ ਦੇ ਪੇਪਰ ਨੇ, ਕੀ ਕਰਾਂਗੇ, ਫੇਲ ਨਾ ਹੋ ਜਾਈਏ ਉਹ, ਪਰ ਮਤਲਬ ਪੂਰੇ ਟੀਚਰਸ ਜਿਵੇਂ ਟੈਸਟ ਵਗੈਰਾ ਲੈਂਦੇ ਰਹਿੰਦੇ ਨੇ ਸਾਡਾ, ਤੇ ਉਹਨਾਂ ਨਾਲ ਸਾਡਾ ਡਰ ਕਾਫੀ ਘੱਟ ਗਿਆ ਹੈਗਾ ਕਿ ਹਾਂ ਵੀ ਕੋਈ ਨਾ, ਅਸੀਂ ਕਰ ਸਕਦੇ ਹਾਂ। ਤੇ ਸਾਨੂੰ ਐਕਸਟਰਾ ਕੁਐਸਚਨਸ ਵੀ ਕਰਵਾਏ ਜਾਂਦੇ ਨੇ ਉਰੇ, ਤੇ ਡਰਨ ਵਾਸਤੇ ਲਿਖਿਆ ਜਾਂਦਾ। ਕਾਫੀ ਸਾਨੂੰ ਹੈਲਪ ਕਰਦੇ ਨੇ ਕਿ ਜੇ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਆ ਸਕਦੇ ਹੋ। ਐਕਸਟਰਾ ਕਲਾਸਿਸ ਵੀ ਕਈ ਵਾਰ ਲਗਾ ਲੈਂਦੇ ਨੇ, ਜੇ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਸਾਡੇ ਨਾਲ ਆ ਕੇ ਡਿਸਕਸ ਕਰ ਸਕਦੇ ਹੋ, ਤੇ ਐਕਸਟਰਾ ਟਾਈਮ ਵੀ ਲਗਾਉਂਦੇ ਨੇ ਸਾਡੇ ਕਰਕੇ।
ਤੇ ਹਾਂਜੀ ਬੇਟਾ, ਕੀ ਨਾਮ ਆ ਤੁਹਾਡਾ?
ਤਮਨਦੀਪ ਕੌਰ।
ਤਮਨਵੀਰ ਕੌਰ। ਤੇ ਇਹ ਉਹ ਬੱਚਾ ਜਿਹਨੇ ਖੁਦ ਕਿਹਾ ਕਿ ਮੈਂ ਸੈਂਟਰ ਬਾਰੇ ਦੱਸਣਾ ਹੈ। ਤੇ ਬੇਟਾ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਉਰੇ ਜੁਆਇਨ ਕਰਕੇ?
ਮੈਨੂੰ ਇੱਥੇ ਜੁਆਇਨ ਕਰਕੇ ਬਹੁਤ ਵਧੀਆ ਲੱਗਿਆ। ਮੈਨੂੰ ਆਪਣੇ ਆਪ 'ਚ ਬਹੁਤ ਇੰਪਰੂਵਮੈਂਟ ਦੇਖਣ ਨੂੰ ਮਿਲੀ। ਮੇਰਾ ਕੌਨਫੀਡੈਂਸ ਲੈਵਲ ਪਹਿਲਾਂ ਨਾਲੋਂ ਬਹੁਤ ਵਧਿਆ। ਜਦੋਂ ਮੈਨੂੰ ਪਤਾ ਲੱਗਿਆ ਕਿ ਤੁਸੀਂ ਇੱਥੇ ਇੰਟਰਵਿਊ ਲੈਣ ਆਉਣਾ, ਤਾਂ ਮੈਂ ਖੁਦ ਕਿਹਾ ਕਿ ਮੈਂ ਬੋਲੂੰਗੀ, ਤਾਂ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਮੇਰਾ ਕੌਨਫੀਡੈਂਸ ਕਿੰਨਾ ਵਧਿਆ। ਮੇਰੇ ਪੇਰੈਂਟਸ ਇਸ ਚੀਜ਼ ਨੂੰ ਲੈ ਕੇ ਬਹੁਤ ਖੁਸ਼ ਨੇ। ਸਬਜੈਕਟਸ ਇੱਥੇ ਲੱਗਣ ਤੋਂ ਬਾਅਦ ਮੇਰੇ ਫੇਵਰੇਟ ਬਣ ਚੁੱਕੇ ਆ, ਲਾਈਕ ਕੈਮਿਸਟਰੀ ਮੈਨੂੰ ਬਹੁਤ ਪਸੰਦ ਹੈ। ਮੇਰਾ ਖੁਦ ਪੜ੍ਹਨ ਨੂੰ ਜੀ ਕਰਦਾ ਹੈ ਘਰ ਜਾ ਕੇ, ਮੋਬਾਈਲ ਦੇਖਣ ਦਾ ਬਿਲਕੁਲ ਮਨ ਨਹੀਂ ਕਰਦਾ। ਜੇ ਮੈਂ ਦੇਖਦੀ ਵੀ ਹਾਂ ਤਾਂ ਕੁਝ ਇਫੈਕਟਿਵ।
ਮਤਲਬ ਕੁਝ ਸਟੱਡੀ ਨਾਲ ਰਿਲੇਟਡ ਦੇਖਦੇ ਹੋ। ਮਤਲਬ ਜਿਹੜਾ ਤੁਸੀਂ ਟਾਈਮ ਵੇਸਟ ਹੁੰਦਾ ਬੱਚਿਆਂ ਦਾ, ਉਹ ਤੁਸੀਂ ਮਤਲਬ ਪ੍ਰੋਡਕਟਿਵ ਤਰੀਕੇ ਦੇ ਨਾਲ ਯੂਜ਼ ਕਰਦੇ ਹੋ ਨਾ। ਤੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਜਾਂ ਬੱਚੇ ਤੁਹਾਨੂੰ ਦੇਖਣਗੇ ਬੇਟਾ, ਉਹਨਾਂ ਨੂੰ ਕੀ ਮੈਸੇਜ ਦਵੋਗੇ ਤੁਸੀਂ?
ਮੈਂ ਇਹੀ ਕਹੂੰਗੀ ਕਿ ਇੱਥੇ ਸਟੱਡੀ ਬਹੁਤ ਵਧੀਆ ਹੈ। ਤੁਸੀਂ ਵੀ ਇੱਥੇ ਜੁਆਇਨ ਕਰ ਸਕਦੇ ਹੋ ਤੇ ਆਪਣੇ ਆਪ ਵਿੱਚ ਇੰਪਰੂਵਮੈਂਟ ਕਰ ਸਕਦੇ ਹੋ। ਸਟੱਡੀ ਦੇ ਨਾਲ ਨਾਲ ਹੋਰ ਕਈ ਕੋਗਨੀਟਿਵ ਸਕਿੱਲਸ ਨੂੰ ਤੁਸੀਂ ਇੰਪਰੂਵ ਕਰ ਸਕਦੇ ਹੋ।
ਮਤਲਬ ਸਟੱਡੀ ਦੇ ਨਾਲ ਨਾਲ ਬਾਕੀ ਚੀਜ਼ਾਂ ਤੇ ਵੀ ਕੰਮ ਕੀਤਾ ਜਾਂਦਾ। ਉਹ ਕੀ ਨਾਮ ਹੈ ਤੁਹਾਡਾ?
ਸਰ, ਜੀਆ।
ਤੇਰਾ ਨਾਮ ਕੀ ਹੈ? ਤੇ ਕੀ ਅਚੀਵ ਕੀਤਾ ਬੇਟਾ ਅਕੈਡਮੀ ਲੱਗਣ ਤੋਂ ਬਾਅਦ?
ਸਰ, ਮੈਂ ਲਾਸਟ ਈਅਰ ਅਕੈਡਮੀ ਜੁਆਇਨ ਕੀਤੀ ਸੀਗੀ। 10th ਦੀ ਮੇਰੀ ਬੋਰਡ ਦੀ ਕਲਾਸ ਸੀਗੀ ਲਾਸਟ ਈਅਰ। ਸੋ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਉਰੇ। ਮੈਂਨੇ ਆਪਣੇ ਸਕੂਲ ਦੇ ਵਿੱਚੋਂ ਵੀ ਟੌਪ ਕੀਤਾ ਐਂਡ ਮਾਰਕਸ ਵਗੈਰਾ ਮੇਰੇ ਬਹੁਤ ਅੱਛੇ ਆਏ, ਜਿਹਦੇ ਨਾਲ ਮੇਰੇ ਪੇਰੈਂਟਸ ਨੂੰ ਵੀ ਬਹੁਤ ਪ੍ਰਾਊਡ ਫੀਲ ਹੋਇਆ ਮੇਰੇ ਤੇ। ਸੋ ਜਿਹਦੇ ਕਰਕੇ ਮੈਂਨੇ ਆਪਣੀ ਪਲੱਸ 1 ਦੇ ਵਿੱਚ ਅਕੈਡਮੀ ਰੀਜੁਆਇਨ ਕੀਤੀ ਉਰੇ। ਐਂਡ ਅਕੈਡਮੀ ਜੁਆਇਨ ਕਰਨ ਦਾ ਮੇਰਾ ਮੇਨ ਰੀਜ਼ਨ ਇਹੀ ਸੀ ਕਿਉਂਕਿ ਟੀਚਰਸ ਬਹੁਤ ਸਪੋਰਟਿਵ ਨੇਗੇ ਉਰੇ। ਫਰਸਟਲੀ ਤਾਂ ਜਿਹੜਾ ਵੀ ਟੌਪਿਕ ਹੁੰਦਾ, ਬਹੁਤ ਈਜ਼ੀ ਵਿੱਚ ਸਮਝਾਉਂਦੇ ਨੇਗੇ, ਜਿਹਦੇ ਵਿੱਚ ਕੋਈ ਡਾਊਟ ਹੁੰਦਾ ਨਹੀਂ। ਐਂਡ ਇਵਨ ਅਗਰ ਕੋਈ ਡਾਊਟ ਹੁੰਦਾ ਵੀ ਹੈ, then teachers ਇੰਨੇ ਸਪੋਰਟਿਵ ਹੈ ਐਂਡ ਨੇਚਰ ਵਾਈਜ਼ ਇੰਨੇ ਅੱਛੇ ਹੈ ਕਿ ਡਾਊਟ ਪੁੱਛਣ ਦੇ ਵਿੱਚ ਕੋਈ ਹੈਜ਼ੀਟੇਸ਼ਨ ਨਹੀਂ ਹੁੰਦੀ। ਐਂਡ ਸੈਲਫ ਕੌਨਫੀਡੈਂਸ ਵੀ ਕਾਫੀ ਬਿਲਡ ਅਪ ਹੋਇਆ ਉਰੇ ਅਕੈਡਮੀ ਜੁਆਇਨ ਕਰਕੇ, ਕਿਉਂਕਿ ਟਾਈਮ ਟਾਈਮ ਤੇ ਸਰ ਮੋਟੀਵੇਟ ਕਰਦੇ ਰਹਿੰਦੇ ਨੇ ਸਾਨੂੰ। ਐਂਡ
ਸਟੱਡੀ ਤੋਂ ਇਲਾਵਾ ਮੋਟੀਵੇਟ ਵੀ ਕਰਦੇ?
ਹਾਂਜੀ।
ਓਕੇ ਬੇਟਾ, ਤੇ ਅਗਲੇ ਬੱਚੇ ਨਾਲ ਗੱਲ ਕਰਦੇ ਹਾਂ। ਤੇ ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਅਲੀਨਾ।
ਅਲੀਨਾ। ਤੇ ਬੇਟਾ, ਕੀ ਅਚੀਵਮੈਂਟ ਰਹੀ ਹੈ ਪ੍ਰਾਈਡ ਅਕੈਡਮੀ ਜੁਆਇਨ ਕਰਨ ਤੋਂ ਬਾਅਦ?
ਮੈਂਨੇ ਇਸੀ ਸਾਲ ਪ੍ਰਾਈਡ ਅਕੈਡਮੀ ਨੂੰ ਜੁਆਇਨ ਕੀਤਾ ਔਰ ਪਹਿਲਾਂ ਮੈਨੂੰ ਬਹੁਤ ਡਰ ਲੱਗਦਾ ਹੁੰਦਾ ਸੀ ਸਕੂਲ 'ਚ ਕਿਸੇ ਵੀ ਚੀਜ਼ 'ਚ ਪਾਰਟਿਸਿਪੇਟ ਕਰਨ ਦੇ ਵਿੱਚ, ਪਰ ਇਸ ਸਾਲ ਅਕੈਡਮੀ ਜੁਆਇਨ ਕਰਕੇ ਮੈਂਨੇ ਸਕੂਲ ਦੇ ਵਿੱਚ ਟੈਸਟ ਕੰਡਕਟ ਹੋਇਆ, ਉਹ ਪਾਰਟਿਸਿਪੇਟ ਕੀਤਾ ਉਹਦੇ ਵਿੱਚ ਔਰ ਮੈਨੂੰ ਗੋਲਡ ਮੈਡਲ ਵੀ ਮਿਲਿਆ, ਜਿਹਦੇ ਨਾਲ ਮੇਰੇ ਪੇਰੈਂਟਸ ਔਰ ਮੇਰੇ ਟੀਚਰਸ ਸਾਰੇ ਬਹੁਤ ਖੁਸ਼ ਸੀ। ਅਕੈਡਮੀ ਦੇ ਵਿੱਚ ਵੀ ਸਾਰੇ ਟੀਚਰਸ ਬਹੁਤ ਖੁਸ਼ ਸੀ। ਅਕੈਡਮੀ ਦੇ ਵਿੱਚ ਮਾਰਕਸ ਤਾਂ ਮਤਲਬ ਕਿ ਆਉਂਦੇ ਰਹਿੰਦੇ ਨੇ, ਪਰ ਨਾਲ ਦੀ ਨਾਲ ਪਬਲਿਕ ਸਪੀਕਿੰਗ ਵੀ ਕਾਫੀ ਇੰਪਰੂਵ ਹੋ ਗਈ ਮੇਰੀ, ਕਮਿਊਨੀਕੇਸ਼ਨ ਸਕਿੱਲਸ ਕਾਫੀ ਬਿਲਡ ਅਪ ਹੋਈਆਂ, ਕਿਉਂਕਿ ਟੀਚਰਸ ਇੰਨੇ ਫਰੈਂਡਲੀ ਵੀ ਨੇ ਔਰ ਇੰਨੇ ਜ਼ਿਆਦਾ ਸਪੋਰਟ ਕਰਦੇ ਨੇ, ਕਾਫੀ ਕਾਈਂਡ ਨੇ, ਤਾਂ ਜਿਹਦੇ ਨਾਲ ਮੇਰੀ ਕਮਿਊਨੀਕੇਸ਼ਨ ਸਕਿੱਲਸ ਬਹੁਤ ਜ਼ਿਆਦਾ ਇੰਪਰੂਵ ਹੋਈਆਂ।
ਮੈਂ ਪਿਛਲੇ ਸਾਲ ਹੀ ਹੈ ਨਾ ਪ੍ਰਾਈਡ ਅਕੈਡਮੀ ਜੁਆਇਨ ਕੀਤੀ ਸੀ ਤੇ ਮੈਂ ਪਲੱਸ 1 'ਚ ਨਾਨ ਮੈਡੀਕਲ ਰੱਖੀ ਸੀ ਤੇ ਪਲੱਸ 2 'ਚ ਵੀ ਨਾਨ ਮੈਡੀਕਲ ਹੀ ਆ। ਪਹਿਲਾਂ ਮੈਨੂੰ ਐਂ ਸੀਗਾ ਵੀ ਹਾਂ ਪਤਾ ਨਹੀਂ ਮੈਥੋਂ ਹੋਊ ਕਿ ਨਹੀਂ, ਪਰ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਇੱਥੇ ਟੀਚਰਸ ਨੇ ਜੋ ਸਾਡਾ ਨਾ ਕੰਫੀਡੈਂਸ ਬਹੁਤ ਬਿਲਡ ਅਪ ਕਰਦੇ ਨੇਗੇ, ਬਹੁਤ ਪੋਲਾਈਟ ਨੇ। ਜਿਵੇਂ ਬੱਚਿਆਂ ਨੂੰ ਡਾਊਟ ਪੁੱਛਣ ਤੋਂ ਕਾਫੀ ਡਰ ਲੱਗਿਆ ਰਹਿੰਦਾ ਤੇ ਇੱਥੇ ਸਾਨੂੰ ਕੋਈ ਹੈਜ਼ੀਟੇਸ਼ਨ ਨਹੀਂ ਆ, ਇੱਥੇ ਸਾਡਾ ਸਭ ਕੁਝ ਕਲੀਅਰ ਹੁੰਦਾ ਹੈ। ਤੇ ਮੈਂ ਪਲੱਸ 1 'ਚ ਹੈ ਨਾ ਬਹੁਤ ਮਤਲਬ ਇਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤਾ ਤੇ ਉਹਦੇ ਨਾਲ ਮੇਰੀ ਅਚੀਵਮੈਂਟ ਵੀ ਬਹੁਤ ਵਧੀਆ ਰਹੀ। ਮੈਂ ਫਸਟ ਆਈ ਸੀ ਤੇ ਮੇਰੀ 94% ਸੀਗੀ ਪਲੱਸ 1 ਦੇ ਵਿੱਚ ਤੇ ਫਿਰ ਮੈਂ ਪਲੱਸ 2 'ਚ ਰੀਜੁਆਇਨ ਕੀਤਾ ਇੱਥੇ। ਤੇ ਇੱਥੇ ਹੁਣ ਟੀਚਰ ਸਾਡੇ ਇੰਨੀ ਵਧੀਆ ਤਿਆਰੀ ਕਰਾ ਚੁੱਕੇ ਨੇ, ਇੱਕ ਵਾਰ ਦੋ ਵਾਰ ਹੋ ਚੁੱਕੀ ਹੈ ਸਾਡੀ। ਉਸ ਤੋਂ ਬਾਅਦ ਹੁਣ ਸਾਨੂੰ ਸੈਂਪਲ ਪੇਪਰਸ ਵਗੈਰਾ ਸਭ ਕੁਝ ਕਰਾ ਰਹੇ ਨੇਗੇ, ਜਿਹਦੇ ਨਾਲ ਅਸੀਂ ਹੈ ਨਾ ਪਲੱਸ 2 ਦੇ ਵਿੱਚ ਬੋਰਡ ਦੇ ਵਿੱਚ ਬਹੁਤ ਵਧੀਆ ਨੰਬਰ ਲੈ ਸਕੀਏ। ਤੇ ਹੁਣ ਜਿਵੇਂ ਸਾਡੇ ਪੇਪਰ ਆ ਰਹੇ ਨੇ, ਸਾਨੂੰ ਕੋਈ ਡਰ ਨਹੀਂ ਹੈਗਾ ਵੀ ਹਾਂ ਸਾਡੇ ਪੇਪਰ ਨੇ ਕੁਛ ਹੈਗਾ, ਸਾਨੂੰ ਇੰਨਾ ਕੰਫੀਡੈਂਸ ਹੈ ਸਾਡੇ ਪੇਪਰਸ ਦੇ ਵਿੱਚ ਅਸੀਂ ਕਰ ਸਕਦੇ ਹਾਂ। ਸਾਡੇ ਟੀਚਰਸ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਤੇ ਬਹੁਤ ਵਧੀਆ ਸਾਨੂੰ ਉਹਨਾਂ ਟੀਚ ਕੀਤਾ।
ਉਰੇ ਆ ਕੇ ਕੀ ਡਿਫਰੈਂਟ ਕਰਦੇ ਨੇ ਜਿਹਦੇ ਨਾਲ ਤੁਹਾਡਾ ਕੌਨਫੀਡੈਂਸ ਬਿਲਡ ਹੁੰਦਾ ਹੈ?
ਡਿਫਰੈਂਟ ਮਤਲਬ ਵੀ ਅਲੱਗ-ਅਲੱਗ ਇਹਨਾਂ ਦਾ ਮਤਲਬ ਸਿਸਟਮ ਬਹੁਤ ਵਧੀਆ, ਮਤਲਬ ਅਲੱਗ-ਅਲੱਗ ਕਲਾਸਿਸ, ਅਲੱਗ-ਅਲੱਗ ਬੈਚ ਲੱਗਦੇ ਨੇਗੇ, ਅਲੱਗ ਹੈ ਨਾ ਸੈਂਪਲ ਪੇਪਰ, ਹਰ ਤਰ੍ਹਾਂ ਦਾ ਸੈਂਪਲ ਪੇਪਰ ਸਾਨੂੰ ਪ੍ਰੈਕਟਿਸ ਕਰਾਉਣ ਦੀ ਇੱਥੇ ਹੈ ਨਾ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਸਾਨੂੰ ਕਰਾਉਂਦੇ ਵੀ ਨੇ। ਟੈਸਟ ਕੰਡਕਟ ਹੁੰਦੇ ਨੇ, ਮਤਲਬ ਜਿਵੇਂ 50 ਮਾਰਕਸ ਦੇ ਟੈਸਟ, 80 ਮਾਰਕਸ ਦੇ, 3 ਆਵਰਸ ਟੈਸਟ, ਜਿਵੇਂ ਐਜ਼ ਅ ਪ੍ਰੀ ਬੋਰਡ ਜਿਵੇਂ ਆਪਾਂ ਕਹਿ ਸਕਦੇ ਹਾਂ, ਤੇ ਹੋਰ ਵੀ ਬਹੁਤ ਵਧੀਆ ਸਭ ਕੁਝ ਹੈ।
ਤੇ ਪੇਰੈਂਟਸ ਦਾ ਕੀ ਤੁਹਾਡੇ ਦਾ ਮੰਨਣਾ ਇਸ?
ਪੇਰੈਂਟਸ ਮਤਲਬ ਬਹੁਤ ਹੈ ਨਾ ਖੁਸ਼ ਨੇਗੇ ਹੈ ਨਾ ਵੀ ਅਸੀਂ ਵਧੀਆ ਅਚੀਵ ਕਰ ਰਹੇ ਹਾਂ ਤੇ ਪਲੱਸ 2 ਲਈ ਵੀ ਉਹਨਾਂ ਨੂੰ ਪੂਰਾ ਭਰੋਸਾ ਸਾਡੇ ਤੇ, ਤੇ ਸਾਡੇ ਟੀਚਰਸ ਤੇ ਵੀ ਬਹੁਤ ਹੈ ਵੀ ਹਾਂ ਸਾਨੂੰ ਬਹੁਤ ਵਧੀਆ ਕਰਾਉਣਗੇ ਤੇ ਉਹਨਾਂ ਨੇ ਸਾਨੂੰ ਕਰਾਇਆ ਤੇ ਅਸੀਂ ਵਧੀਆ ਕਰਾਂਗੇ। ਵੀ ਮੈਂ ਕਹਿਣਾ ਚਾਹੂੰਗੀ ਵੀ ਤੁਸੀਂ ਪ੍ਰਾਈਡ ਅਕੈਡਮੀ ਜ਼ਰੂਰ ਜੁਆਇਨ ਕਰੋ। ਤੁਸੀਂ ਕਦੇ ਇੱਥੋਂ ਡਿਸਅਪੁਆਇੰਟ ਹੋ ਕੇ ਕੋਈ ਬੱਚਾ ਨਹੀਂ ਜਾ ਸਕਦਾ। ਕਈ ਬੱਚੇ ਹੈ ਨਾ ਜਿਵੇਂ ਉਹਨਾਂ ਨੂੰ ਹੁਣ ਲੇਟ, ਜਿਨ੍ਹਾਂ ਨੂੰ ਵੀ ਲੇਟ ਪਤਾ ਲੱਗ ਰਿਹਾ, ਉਹ ਹਲੇ ਵੀ ਆ ਰਹੇ ਨੇਗੇ ਵੀ ਮਤਲਬ ਬਹੁਤ ਵਧੀਆ ਇੱਥੇ ਹੈਗਾ, ਤੁਸੀਂ ਕਦੇ ਵੀ ਡਿਸਅਪੁਆਇੰਟ ਹੋ ਕੇ ਨਹੀਂ ਜਾਓਗੇ ਪ੍ਰਾਈਡ ਅਕੈਡਮੀ।
ਤੇ ਹੁਣ ਆਪਾਂ ਤੁਹਾਨੂੰ ਤੁਹਾਡੇ ਨਾਲ ਇੰਟਰੋਡਿਊਸ ਕਰਵਾਉਂਦੇ ਹਾਂ ਜਿਹੜੀ ਪ੍ਰਾਈਡ ਅਕੈਡਮੀ ਦੀ ਟੀਮ ਹੈ। ਤੇ ਪਹਿਲਾਂ ਤਾਂ ਸਰ ਮੈਂ ਤੁਹਾਨੂੰ ਸਾਰਿਆਂ ਨੂੰ ਕੰਗ੍ਰੈਚੁਲੇਟ ਕਹੂੰਗਾ ਕਿਉਂਕਿ ਬੱਚੇ ਬਹੁਤ ਜ਼ਿਆਦਾ ਖੁਸ਼ ਨੇ, ਮਤਲਬ ਇੱਕ ਤਰ੍ਹਾਂ ਨਾਲ ਫੈਨ ਹੋਏ ਨੇ ਤੁਹਾਡੇ। ਤੇ ਹੁਣ ਆਪਾਂ ਜਾਣਕਾਰੀ ਲੈਂਦੇ ਹਾਂ ਸ਼ਾਹਰੁਖ ਜੀ ਤੋਂ। ਸ਼ਾਹਰੁਖ ਜੀ, ਪਹਿਲਾਂ ਤਾਂ ਇੰਟਰੋਡਿਊਸ ਕਰਵਾ ਦਿਓ ਜਿਹੜੀ ਟੀਮ ਹੈਗੀ ਹੈ ਆਪਣੀ।
ਹਾਂਜੀ ਸਰ, ਪਹਿਲਾਂ ਤਾਂ ਮੈਂ Malerkotla Live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਤੇ ਤੁਹਾਡੀ ਟੀਮ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਅਕੈਡਮੀ 'ਚ ਵਿਜ਼ਿਟ ਕਰਨ ਆਏ। ਪਹਿਲਾਂ ਇਹ ਸਾਡੇ ਅਮਰਿੰਦਰ ਸਰ ਨੇ ਜੋ ਕਿ ਉਰੇ ਫਿਜ਼ਿਕਸ ਟੀਚ ਕਰਦੇ ਨੇ, ਤੇ ਹਿਮਾਂਸ਼ੂ ਸਰ ਨੇ ਜਿਹੜੇ ਕਿ ਮੈਥਸ ਟੀਚ ਕਰਦੇ ਨੇ, ਐਂਡ 6 to 8 ਲਈ we have a special teacher, Rahul sir ਇਹਨਾਂ ਦਾ ਨਾਮ ਹੈ, ਜਿਹੜੇ ਕਿ ਆਲ ਸਬਜੈਕਟਸ 6 to 8 teach ਖੁਦ ਮੇਰਾ ਨਾਮ ਸ਼ਾਹਰੁਖ ਖਾਨ ਹੈ ਐਂਡ ਮੈਂ ਕੈਮਿਸਟਰੀ ਟੀਚ ਕਰਦਾ ਉਰੇ 9 to plus 2।
ਕਰਦੇ ਨੇ। ਮਤਲਬ ਤੇ ਸ਼ਾਹਰੁਖ ਸਰ, ਤੁਸੀਂ ਟੀਮ ਨਾਲ ਤਾਂ ਇੰਟਰੋਡਿਊਸ ਕਰਵਾਤਾ, ਹੁਣ ਮੈਨੂੰ ਇਹ ਦੱਸ ਦਿਓ ਕਿ ਬੱਚਿਆਂ ਨੂੰ ਇਹੋ ਜਿਹਾ ਕੀ ਯਾਰ ਘੋਲ ਕੇ ਪਿਲਾਉਂਦੇ ਹੋ ਜਿਹੜੇ ਬੱਚੇ ਤੁਹਾਡੇ ਫੈਨ ਹੋ ਜਾਂਦੇ ਨੇ?
ਸਰ, ਅਸੀਂ ਆਲਰੇਡੀ ਜਿਵੇਂ ਕਿ ਮੈਂ ਇਹ ਕਹਿ ਸਕਦਾ ਉਰੇ ਕਿ ਅਸੀਂ ਡੈਡੀਕੇਟਿਡ ਟੀਚਰਸ ਹਾਂ। ਸੋ ਉਹਦੇ ਨਾਲ ਕੀ ਹੈ ਕਿ ਅਸੀਂ ਆਪਣੇ ਦਿਲ ਲਗਾ ਕੇ ਪੜ੍ਹਾਉਂਦੇ ਹਾਂ, ਸੋ ਤਾਂ ਕਿ ਹਰੇਕ ਬੱਚਾ ਸਾਨੂੰ ਸਮਝ ਸਕੇ।
ਸਮਝ ਸਕੇ, ਮਤਲਬ ਬੱਚੇ ਨੂੰ ਪ੍ਰੋਬਲਮ ਨਾ ਆਵੇ।
ਹਾਂਜੀ।
ਬੱਚਿਆਂ ਨੇ ਵੀ ਸਾਨੂੰ ਇਹ ਚੀਜ਼ ਦੱਸੀ ਹੈ। ਉਸ ਤੋਂ ਇਲਾਵਾ ਕਿੰਨਾ ਟਾਈਮ ਹੋ ਗਿਆ ਸਰ ਆਪਾਂ ਨੂੰ ਸ਼ੁਰੂ ਕੀਤੇ ਨੂੰ?
ਸਰ, ਅਸੀਂ ਅਕੈਡਮੀ ਸਟਾਰਟ ਕੀਤੀ ਸੀ ਲਾਸਟ ਸੈਸ਼ਨ। ਐਕਚੁਅਲੀ ਅਸੀਂ ਸਕੂਲ 'ਚ ਜਿਵੇਂ ਟੀਚ ਕਰਦੇ ਸੀ, ਸੋ ਸਾਨੂੰ ਪੇਰੈਂਟਸ ਨੇ ਹੀ ਕੰਪੈਲ ਕੀਤਾ ਕਿ ਤੁਸੀਂ ਆਪਣੀ ਮਤਲਬ ਟੀਚਿੰਗ ਨੂੰ ਹੋਰ ਅੱਗੇ ਵਧਾ ਕੇ, ਤਾਂ ਕਿ ਸਾਡੇ ਉਹਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਪ੍ਰੋਬਲਮ ਨਾ ਆਵੇ, ਕੋਈ ਵੀ ਡਾਊਟਸ ਨਾ ਰਹਿਣ ਪੜ੍ਹਾਈ 'ਚ। ਸੋ ਉਸ ਕਰਕੇ ਅਸੀਂ ਇਹ ਚੀਜ਼
ਜਿਵੇਂ ਕਈ ਵਾਰੀ ਸਕੂਲ ਦੇ ਵਿੱਚ ਓਨਾ ਟਾਈਮ ਨਹੀਂ ਮਿਲਦਾ ਤਾਂ ਬੱਚੇ ਉਰੇ ਆ ਕੇ ਤੁਹਾਡੇ ਕੋਲੇ ਅੱਛਾ ਟਾਈਮ ਲੈ ਕੇ ਉਸ ਚੀਜ਼ ਨੂੰ ਪੜ੍ਹ ਸਕਦੇ। ਮਤਲਬ ਕੰਪੈਲ ਕੀਤਾ ਬੱਚਿਆਂ ਨੇ ਤੁਹਾਨੂੰ।
ਹਾਂਜੀ।
ਇਹ ਟਾਈਮਿੰਗਸ ਨੇ, ਟਾਈਮਿੰਗਸ ਕੀ ਨੇ ਜੀ?
ਸਰ, ਟਾਈਮਿੰਗਸ ਈਵਨਿੰਗ ਟਾਈਮਿੰਗਸ ਵੀ ਨੇ ਔਰ ਇੱਕ ਮਾਰਨਿੰਗ ਟਾਈਮ ਵੀ ਹੈ, ਜਿਵੇਂ ਮੈਥਸ ਵਗੈਰਾ ਉਦੋਂ ਮਾਰਨਿੰਗ 'ਚ ਟੀਚ ਕਰਦੇ ਆ, ਤਾਂ ਕਿ ਕਿਸੇ ਵੀ ਬੱਚੇ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ।
ਪ੍ਰੋਬਲਮ ਨਾ ਆਵੇ।
ਟਾਈਮਿੰਗਸ।
ਤੇ ਸਰ, ਜਿਵੇਂ ਕਲਾਸਿਸ ਨੇ, ਤੁਸੀਂ ਕਿਹੜੀਆਂ ਕਿਹੜੀਆਂ ਕਲਾਸਿਸ ਟੀਚ ਕਰਦੇ ਹੋ?
ਸਰ, ਵੈਸੇ ਮੇਨਲੀ ਜਿਵੇਂ 9 to plus 2 physics, chemistry and maths, ਜਿਹੜੇ ਕਿ ਨਾਨ ਮੈਡੀਕਲ ਨਾਲ ਡੀਲ ਕਰਦੇ ਹਨ subjects, and in addition to this we also have a 6th to 8th class.
6th to 8th class.
ਸਾਰੇ ਆਲ ਸਬਜੈਕਟਸ ਹੋਣਗੇ।
ਮਤਲਬ ਸਾਰੇ ਬੱਚੇ ਇਹ ਜੁਆਇਨ ਕਰ ਸਕਦੇ ਨੇ। ਠੀਕ ਹੈ ਜੀ। ਤੇ ਸਰ, ਇੱਕ ਕਲਾਸ ਦਾ ਇੱਕ ਹੀ ਬੈਚ ਹੁੰਦਾ ਜਾਂ ਜ਼ਿਆਦਾ ਬੈਚ ਹੁੰਦੇ ਨੇ?
ਨਹੀਂ ਸਰ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਆਲਰੇਡੀ ਵੀ ਟਾਈਮਿੰਗਸ ਦੋ ਬੈਚ ਵੀ ਹੈਗੇ ਨੇ। ਜੇ ਇਨ ਕੇਸ ਬੱਚਾ ਪਹਿਲੇ ਟਾਈਮ 'ਚ ਨਹੀਂ ਪਹੁੰਚ ਪਾ ਰਿਹਾ ਕਿਸੇ ਵੀ ਰੀਜ਼ਨ ਕਰਕੇ, ਉਹਦਾ ਵਿਲੇਜ ਦੂਰ ਹੈ ਜਾਂ ਸਕੂਲ ਦੀ ਟਾਈਮਿੰਗਸ ਲੇਟ ਹੈ, then ਉਹਦੇ ਲਈ ਸਾਡੇ ਐਡੀਸ਼ਨਲ ਬੈਚ ਵੀ ਹੈ। ਇਸ ਤੋਂ ਇਲਾਵਾ ਇੱਕ ਹੋਰ ਵੀ ਹੈ ਕਿ ਅਸੀਂ ਹਰੇਕ ਬੱਚੇ ਤੇ ਫੋਕਸ ਕਰਨਾ ਚਾਹੁੰਦੇ ਹਾਂ ਕਿ ਕੋਈ ਵੀ ਬੱਚਾ ਪਿੱਛੇ ਨਾ ਰਹਿ ਜਾਵੇ। ਜਿਵੇਂ ਕਿ ਹਰੇਕ ਦੀ ਸਪੀਡ ਨਹੀਂ ਸੇਮ ਹੁੰਦੀ, ਕੋਈ ਵੀਕ ਬੱਚੇ ਵੀ ਹੁੰਦੇ ਨੇ ਜਿਹੜੇ ਕਿ ਲੇਟ ਕਵਰ ਕਰਦੇ ਨੇ ਸਿਲੇਬਸ ਵਗੈਰਾ, then ਉਹਨਾਂ ਲਈ ਅਸੀਂ ਅਲੱਗ ਤੋਂ ਬੈਚ ਵੀ ਰੱਖੇ ਹੋਏ ਨੇ।
ਮਤਲਬ ਕਿ ਦੋ ਬੈਚ ਬਣਾਉਣ ਦਾ ਮੇਨ ਕਾਰਨ ਇਹ ਹੈ ਵੀ ਬੱਚੇ ਜਿਹੜਾ ਵੀਕ ਬੱਚਾ ਉਹ ਵੀ ਕੈਪਚਰ ਕਰ ਸਕੇ।
ਹਾਂਜੀ।
ਤੇ ਸਰ, ਅਗਰ ਆਪਾਂ ਫੀਸ ਸਟਰਕਚਰ ਦੀ ਗੱਲ ਕਰੀਏ ਤਾਂ ਫੀ ਕਿਸ ਤਰੀਕੇ ਦੇ ਨਾਲ ਤੁਸੀਂ ਹੈਗੀ ਹੈ ਜਿਹੜੀ?
ਫੀਸ ਅਗਰ ਸਰ ਮੈਂ ਫੀਸ ਸਟਰਕਚਰ ਦੀ ਗੱਲ ਕਰਾਂ, then ਉਹ ਕੁਝ ਇਸ ਤਰ੍ਹਾਂ ਹੈ ਕਿ ਜਿੰਨੀ ਅਸੀਂ ਮਿਹਨਤ ਕਰਵਾ ਰਹੇ ਹਾਂ, ਦੇਖੋ, ਉਹਦੇ ਨਾਲੋਂ ਤਾਂ ਘੱਟ ਹੀ ਹੈ। ਪੇਰੈਂਟਸ ਦਾ ਵੀ ਇਹੀ ਮੰਨਣਾ ਹੈ ਕਿ ਤੁਹਾਡੀ ਫੀਸ ਘੱਟ ਹੈ, ਜਿਸ ਅਕੋਰਡਿੰਗਲੀ ਅਸੀਂ ਮਿਹਨਤ ਕਰਾ ਰਹੇ ਹਾਂ।
ਦੇ ਨਾਲ ਨੇ ਤੁਹਾਡੇ ਨਾਲ ਪੇਰੈਂਟਸ ਕਿੰਨਾ ਕੁ ਸੈਟੀਸਫਾਈ ਨੇ ਤੁਹਾਡੇ?
ਪੇਰੈਂਟਸ ਸਰ ਸਾਡੇ ਨਾਲ ਰੈਗੂਲਰਲੀ ਟੱਚ 'ਚ ਨੇ, ਕਿਉਂਕਿ ਅਸੀਂ ਕਾਲ ਕਰਦੇ ਰਹਿੰਦੇ ਹਾਂ ਕਿ ਉਹਨਾਂ ਤੋਂ ਫੀਡਬੈਕ ਲੈਂਦੇ ਰਹਿੰਦੇ ਹਾਂ ਪ੍ਰੋਪਰ ਟਾਈਮ ਟੂ ਟਾਈਮ ਕਿ ਬੱਚੇ ਦੇ ਮਾਰਕਸ ਕਿਵੇਂ ਦੇ ਲੱਗੇ ਉਹਨਾਂ ਨੂੰ ਜਾਂ ਕਿਵੇਂ ਨਹੀਂ ਮਾਰਕਸ ਲੱਗੇ, then ਜਿਹੜੇ ਉਹਨਾਂ ਦੇ ਸਕੂਲ ਦੇ ਵਿੱਚ ਰੈਗੂਲਰ ਟੈਸਟ ਹੁੰਦੇ ਨੇ। ਸੋ ਪੇਰੈਂਟਸ ਇਹ ਨਹੀਂ ਹੈਗਾ ਕਿ ਇੱਕ ਵਾਰ ਪੇਰੈਂਟਸ ਬੱਚੇ ਨੂੰ ਉਰੇ ਛੱਡ ਗਏ, then ਅਸੀਂ ਮੁੜ ਕੇ ਉਹਨਾਂ ਨੂੰ ਅਪਰੋਚ ਹੀ ਨਹੀਂ ਕਰਦੇ। ਉਹ ਥਰੂ
ਮਤਲਬ ਪੇਰੈਂਟਸ ਨੂੰ ਬੱਚੇ ਦੀ ਰਿਪੋਰਟ ਜਿਹੜੀ ਹੈਗੀ ਆ ਮਿਲਦੀ ਰਹਿੰਦੀ ਆ।
ਹਾਂਜੀ, ਅਸੀਂ ਫਿਜ਼ੀਕਲੀ ਔਰ ਮੈਂਟਲੀ ਕਿਸੇ ਵੀ ਬੱਚੇ ਨੂੰ ਪਰੇਸ਼ਾਨੀ ਨਹੀਂ ਆਉਣ ਦਿੰਦੇ। ਜਿਵੇਂ ਕਿ ਸਾਡੇ ਏਸੀ ਲੱਗੇ ਹੋਏ ਨੇ, ਸੋ ਗਰਮੀਆਂ 'ਚ ਕੀ ਹੈ, ਬੱਚਾ ਇਰੀਟੇਟ ਹੋਇਆ ਰਹਿੰਦਾ ਹੈ। ਸੋ ਇਹ ਨਹੀਂ ਹੈਗਾ ਕਿ ਅਸੀਂ ਖੜੇ ਪੜ੍ਹਾ ਰਹੇ ਹਾਂ, then ਬੱਚੇ ਪਿੱਛੇ ਬੈਠ ਕੇ ਇਰੀਟੇਟ ਹੋ ਰਹੇ ਹੈ ਵੀ ਉਹ ਪੜ੍ਹਾਈ ਤੇ ਫੋਕਸ ਜਿਹਦੇ ਨਾਲ ਨਾ ਕਰ ਪਾਉਣ, ਐਸਾ ਕੋਈ ਰੀਜ਼ਨ ਨਹੀਂ ਹੈਗਾ। ਸੋ ਉਸ ਅਕੋਰਡਿੰਗ ਅਸੀਂ ਫੈਸਿਲਿਟੀਜ਼ ਪ੍ਰੋਵਾਈਡ ਕਰਦੇ ਹਾਂ। ਮੈਂਟਲੀ ਅਗਰ ਮੈਂ ਗੱਲ ਕਰਾਂ, then mentally ਬੱਚੇ ਨੂੰ ਅਸੀਂ ਮੋਟੀਵੇਟ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ, ਜਿਹਦੇ ਨਾਲ ਬੱਚਾ ਪੜ੍ਹਾਈ ਨਾਲ ਜੁੜਿਆ ਰਹੇ ਤੇ ਉਹ ਮੋਟੀਵੇਟਿਡ ਫਾਰਮ 'ਚ ਰਹੇ ਕਿ ਉਹ ਬੱਚਾ ਸਕੋਰ ਆਪਣੇ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦਾ ਰਹੇ।
ਓਕੇ ਸਰ, ਤੇ ਬੈਚਸ ਵਗੈਰਾ ਕਿੰਨੇ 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 ਕੁ ਰੱਖਦੇ ਹੋ ਤੁਸੀਂ?
ਸਰ, ਬੈਚਿਸ ਦੀ ਆਪਣੀ ਵੀ ਜਿਹੜੀ ਸਟਰੈਂਥ ਹੈ, ਉਹ ਵੀ ਲਿਮਿਟਿਡ ਹੀ ਹੈ, ਵੀ ਫੋਰ ਐਗਜ਼ਾਮਪਲ ਕਿ ਇੱਕ ਕਲਾਸ ਦੇ ਵਿੱਚ 15 ਤੋਂ 16 ਬੱਚੇ ਹੀ ਨੇ, ਤਾਂ ਕਿ ਜਿਹੜੇ ਬੱਚੇ ਨੇ ਉਹ ਈਜ਼ੀਲੀ ਸਮਝ ਪਾਉਣ ਸਾਡੀ ਗੱਲ ਨੂੰ।
ਸਟਰੈਂਥ ਹੈ, ਓਕੇ, ਤੇ ਸਰ, ਅਗਰ ਕੋਈ ਜੁਆਇਨ ਕਰਨਾ ਚਾਹੁੰਦਾ ਤਾਂ ਡੈਮੋ ਕਲਾਸਿਸ ਕਿੰਨੇ ਦਿਨਾਂ ਵਾਸਤੇ ਉਹ ਲਗਾ ਸਕਦਾ ਹੈ?
ਸਰ, ਡੈਮੋ ਅਸੀਂ 4 to 5 days free ਦਿੰਦੇ ਹਾਂ ਔਰ ਉਹਦੇ ਵਿੱਚ ਇਹ ਚੀਜ਼ ਹੈ ਕਿ 4 to 5 days ਕੋਈ ਫੀ ਨਹੀਂ ਲਿੱਤੀ ਜਾਊਗੀ, ਕੋਈ ਵੀ ਰਜਿਸਟ੍ਰੇਸ਼ਨ ਫੀ ਨਹੀਂ ਹੈਗੀ।
ਓਕੇ, ਬੱਚੇ ਨੂੰ ਸੈਂਟਰ ਬਾਰੇ ਦੱਸਣ ਬਾਰੇ ਹੁੰਦਾ 4 to 5। ਅਗਰ ਕੋਈ ਬੱਚਾ ਤੁਹਾਨੂੰ ਜੁਆਇਨ ਕਰਨਾ ਚਾਹੁੰਦਾ ਵੀਡੀਓ ਦੇਖਣ ਤੋਂ ਬਾਅਦ, ਤਾਂ ਉਹਨੂੰ ਕੀ ਕਰਨਾ ਪਏਗਾ ਜੀ?
ਸਰ, ਉਹਦੇ ਲਈ ਬੱਚਾ ਸਾਨੂੰ ਕੰਟੈਕਟ ਕਰ ਸਕਦਾ ਹੈ, ਸਕਰੀਨ ਤੇ ਨੰਬਰਸ ਆ ਰਹੇ ਨੇ। ਇਸ ਤੋਂ ਇਲਾਵਾ ਬੱਚਾ ਵਿਜ਼ਿਟ ਵੀ ਕਰ ਸਕਦਾ, ਉਹਦੇ ਪੇਰੈਂਟਸ ਵਿਜ਼ਿਟ ਕਰ ਸਕਦੇ ਆ ਆਫਟਰ 2 PM, ਕਿਉਂਕਿ ਅਸੀਂ ਉਰੇ ਹੀ ਹੁੰਦੇ ਆ। Then ਉਹ ਐਡਰੈਸ ਹੈਗਾ ਸਾਡਾ ਜੀ ਕਾਲਜ ਰੋਡ ਤੇ, DAV school street ਤੇ, opposite Manoj medical.
Manoj medical hall. ਤੇ ਸਰ, ਲਾਸਟ ਦੇ ਵਿੱਚ ਤੁਸੀਂ ਬਹੁਤ ਵਧੀਆ ਲੱਗਿਆ ਸਾਨੂੰ ਤੁਹਾਡੇ ਨਾਲ ਗੱਲ ਕਰਕੇ, ਕਿਉਂਕਿ ਇੱਕ ਨਵੀਂ ਜਿਹੀਆਂ ਚੀਜ਼ਾਂ ਤੁਸੀਂ ਸਾਨੂੰ ਦੱਸੀਆਂ ਨੇ। ਤੇ ਅਗਰ ਤੁਸੀਂ ਲਾਸਟ ਵਿੱਚ ਜਿਹੜੇ ਬੱਚੇ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਆ ਉਹਨੂੰ ਵੀਡੀਓ ਦੇ ਥਰੂ ਦੇਣਾ ਚਾਹੋਗੇ?
ਸਰ, ਮੈਸੇਜ ਇਹੀ ਹੈ ਕਿ ਬੱਚਾ ਜਿੱਥੇ ਵੀ ਚਲੋ ਕਿਤੇ ਹੋਰ ਜਾ ਰਿਹਾ ਜਾਂ ਜਿਹੜੇ ਬੱਚੇ YouTube ਤੋਂ ਵੀ ਪੜ੍ਹ ਰਹੇ ਹੈ, then ਉਹ ਸਾਡੇ ਕੋਲ ਜ਼ਰੂਰ ਵਿਜ਼ਿਟ ਕਰਨ। ਡੈਮੋ ਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ, ਨਾ ਤਾਂ ਵੀ ਸਾਨੂੰ ਕੋਈ ਫਰਕ ਪਵੇ ਇਸ ਚੀਜ਼ ਦਾ, ਨਾ ਮੀਨ ਸਾਨੂੰ ਕੋਈ ਲਾਸ ਨਹੀਂ ਹੈਗਾ ਉਸ ਚੀਜ਼ ਦਾ, ਬਟ ਬੱਚਾ ਜ਼ਰੂਰ ਕੰਫਰਟੇਬਲ ਫੀਲ ਕਰੇਗਾ ਕਿ ਹਾਂ, ਇੱਕੋ ਵਧੀਆ ਜਗ੍ਹਾ ਆ ਕੇ ਉਸ ਮਤਲਬ ਆਪਣੀ ਸਕੋਰਸ ਅਚੀਵ ਕਰ ਸਕਦਾ।
ਤੇ ਸਰ, ਜਿਵੇਂ ਤੁਸੀਂ ਡੈਮੋ ਕਲਾਸਿਸ ਦਾ ਕਹਿੰਦੇ ਹੋ ਕਿ ਅੱਜ ਤੱਕ ਇਹ ਕੀ ਰਿਕਾਰਡ ਰਿਹਾ ਕਿ ਬੱਚਾ ਜਿਵੇਂ ਡੈਮੋ ਕਲਾਸਿਸ ਲਾਉਣ ਆਉਂਦਾ, ਕਿੰਨਾ ਕੀ ਰੇਸ਼ੋ ਹੈ ਕਿ ਬੱਚਾ ਆਪਣੇ ਸੈਂਟਰ ਨੂੰ ਜੁਆਇਨ ਕਰਦਾ ਜੀ?
ਸਰ, ਉਹ 100% ਹੀ ਰਹੀ ਹੈ।
ਮਤਲਬ ਅਗਰ ਜਿਹੜਾ ਬੱਚਾ ਡੈਮੋ ਵਾਸਤੇ ਆ ਗਿਆ ਤਾਂ ਜੁਆਇਨ ਕਰਦਾ ਹੀ ਕਰਦਾ?
ਹਾਂਜੀ, ਉਹ ਜਿਹੜਾ ਡੈਮੋ।
ਓਕੇ, ਤੇ ਸਰ ਨਾਲ ਗੱਲ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ। ਇਹਨਾਂ ਦੀ ਸਾਰੀ ਟੀਮ ਨਾਲ ਮਿਲ ਕੇ ਅਸੀਂ ਬੈਕ ਕੈਮਰਾ ਵੀ ਇਹਨਾਂ ਨਾਲ ਬਹੁਤ ਵਧੀਆ ਵਧੀਆ ਗੱਲਾਂ ਕਰੀਆਂ ਨੇ। ਕਰਦੇ ਹਾਂ ਤੁਸੀਂ ਇਹਨਾਂ ਕੋਲ ਵਿਜ਼ਿਟ ਜ਼ਰੂਰ ਕਰੋਗੇ, ਡੈਮੋ ਕਲਾਸਿਸ ਜ਼ਰੂਰ ਲੈ ਕੇ ਦੇਖੋ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਕੀ ਚੀਜ਼ ਪ੍ਰੋਵਾਈਡ ਕਰਦੇ ਨੇ। ਜਿਵੇਂ ਆਪਾਂ ਨੇ ਬੱਚਿਆਂ ਨੂੰ ਵੀ ਸੁਣਿਆ, 6-7 ਬੱਚਿਆਂ ਦੀ ਆਪਾਂ ਤੁਹਾਨੂੰ ਸੁਣਾਈ ਹੈ ਕਿ ਕੀ ਸੋਚਦੇ ਨੇ। ਇਸ ਤੋਂ ਇਲਾਵਾ ਸਾਰੇ ਬੱਚਿਆਂ ਨਾਲ ਅਸੀਂ ਆਫ the camera ਵੀ ਗੱਲ ਕੀਤੀ ਹੈ, ਬਹੁਤ ਪੋਜ਼ਿਟਿਵ ਰਿਵਿਊ ਬੱਚਿਆਂ ਨੇ ਦਿੱਤੇ ਨੇ। ਇਸ ਕਰਕੇ ਸ਼ੇਅਰ ਕਰ ਦਿਓ, ਬਾਕੀਆਂ ਕੋਲੇ ਆ ਕੇ ਵੀ ਜਾਓ, ਤੁਹਾਨੂੰ ਫਰਕ ਪਤਾ ਚੱਲੇਗਾ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ, ਕਿਉਂਕਿ ਆਪਣੇ ਕਿਸਮ ਦੀ ਇੱਕ ਨਵੀਂ ਜਿਹੀ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ। ਤੇ ਧੰਨਵਾਦ ਜੀ।